ਸਟਾਰਟ। ਇੱਕ ਦਿਨ ਚਿੰਕੂ ਕਮਰੇ ਵਿੱਚ ਅੰਗੀਠੀ ਉੱਪਰ ਇੱਕ ਫੋਟੋ ਪਿੱਛੇ ਛੁਪਿਆ ਬੈਠਾ ਸੀ। ਡੰਡੀ। ਉਸ ਦੀ ਨਿਗ੍ਹਾ ਘਰ ਦੇ ਮਾਲਕ 'ਤੇ ਪੈ ਗਈ। ਡੰਡੀ। ਮਾਲਕ ਮੁਬਾਈਲ ਉੱਪਰ ਕੋਈ ਗੇਮ ਖੇਡ ਰਿਹਾ ਸੀ। ਡੰਡੀ। ਮਾਲਕ ਨੂੰ ਗੇਮ ਖੇਡਦਿਆਂ ਵੇਖ ਕੇ ਚਿੰਕੂ ਦਾ ਮਨ ਵੀ ਮੁਬਾਈਲ ਲੈ ਕੇ ਗੇਮ ਖੇਡਣ ਨੂੰ ਲਲਚਾਉਣ ਲੱਗ ਪਿਆ। ਡੰਡੀ। ਫਿਰ ਜਦੋਂ ਮਾਲਕ ਮੁਬਾਈਲ ਘਰ ਛੱਡ ਕੇ ਕਿਸੇ ਕੰਮ ਧੰਦੇ ਲੱਗਾ, ਚਿੰਕੂ ਨੇ ਮੁਬਾਈਲ ਫੜ ਲਿਆ। ਡੰਡੀ। ਉਹ ਵੀ ਮਾਲਕ ਵਾਂਗ ਮੁਬਾਈਲ ਉੱਪਰ ਗੇਮ ਖੇਡਣ ਲੱਗ ਪਿਆ। ਡੰਡੀ। ਚਿੰਕੂ ਨੂੰ ਮੁਬਾਈਲ ਦਾ ਪਾਸਵਰਡ ਪਤਾ ਲੱਗ ਗਿਆ ਸੀ। ਡੰਡੀ। ਚਿੰਕੂ ਨੇ ਘਰ ਦੇ ਮਾਲਕ ਨੂੰ ਪਾਸਵਰਡ ਲਗਾ ਕੇ ਮੁਬਾਈਲ ਖੋਲ੍ਹਦੇ ਨੂੰ ਵੇਖ ਲਿਆ ਸੀ। ਡੰਡੀ। ਹੁਣ ਜਦੋਂ ਵੀ ਚਿੰਕੂ ਦਾ ਦਾਅ ਲੱਗਦਾ, ਉਹ ਮਾਲਕ ਦਾ ਮੁਬਾਈਲ ਫੜ ਲੈਂਦਾ ਤੇ ਗੇਮ ਖੇਡਣ ਲੱਗ ਜਾਂਦਾ। ਡੰਡੀ। ਮਾਲਕ ਬਾਹਰ-ਅੰਦਰ ਜਾਣ ਵੇਲੇ ਕਦੇ ਹੀ ਮੁਬਾਈਲ ਲੈ ਕੇ ਜਾਂਦਾ ਸੀ। ਡੰਡੀ। ਇਸ ਤਰ੍ਹਾਂ ਚਿੰਕੂ ਨੂੰ ਮੁਬਾਈਲ ਉੱਪਰ ਗੇਮ ਖੇਡਣ ਦਾ ਮੌਕਾ ਮਿਲ ਮਿਲਦਾ ਹੀ ਰਹਿੰਦਾ ਸੀ। ਡੰਡੀ। ਚਿੰਕੂ ਕਈ-ਕਈ ਘੰਟੇ ਮੁਬਾਈਲ ਉੱਪਰ ਗੇਮ ਖੇਡਦਾ ਰਹਿੰਦਾ। ਡੰਡੀ। ਚਿੰਕੂ ਦੀ ਮਾਂ ਉਸਨੂੰ ਮੁਬਾਈਲ ਖੇਡਣ ਤੋਂ ਰੋਕਦੀ ਰਹਿੰਦੀ ਸੀ। ਡੰਡੀ। ਮਾਂ ਵਾਰ-ਵਾਰ ਚਿੰਕੂ ਨੂੰ ਪੜ੍ਹਨ ਲਈ ਤੇ ਖੇਡਣ ਵੇਲੇ ਬਾਹਰ ਮੈਦਾਨ ਵਿੱਚ ਜਾਣ ਲਈ ਆਖਦੀ ਸੀ। ਡੰਡੀ। ਲਗਾਤਾਰ ਮੁਬਾਈਲ ਵੇਖਣ ਨਾਲ ਸਾਨੂੰ ਮਾਨਸਿਕ ਥਕਾਨ ਹੁੰਦੀ ਹੈ। ਡੰਡੀ। ਮੁਬਾਈਲ ਦੀ ਰੌਸ਼ਨੀ ਨਾਲ ਸਾਡੀਆਂ ਅੱਖਾਂ 'ਤੇ ਮਾੜਾ ਅਸਰ ਪੈਂਦਾ ਤੇ ਬਾਹਰ ਮੈਦਾਨ ਵਿੱਚ ਜਾ ਕੇ ਖੇਡਣ ਨਾਲ ਮਾਨਸਿਕ ਥਕਾਨ ਹੀ ਨਹੀਂ ਲਹਿੰਦੀ, ਸਾਡਾ ਸਰੀਰ ਫੁਰਤੀਲਾ ਵੀ ਬਣਦਾ। ਡੰਡੀ। ਮਾਂ ਚਿੰਕੂ ਨੂੰ ਸਮਝਾਉਂਦੀ ਹੋਈ ਆਖਦੀ। ਡੰਡੀ। ਪਰ ਚਿੰਕੂ ਨੇ ਮਾਂ ਦੀ ਕਦੇ ਨਹੀਂ ਸੁਣੀ ਸੀ। ਡੰਡੀ। ਫਿਰ ਇੱਕ ਦਿਨ ਚਿੰਕੂ ਚੂਹਾ ਮੁਬਾਈਲ ਉੱਪਰ ਕੋਈ ਗੇਮ ਖੇਡ ਰਿਹਾ ਸੀ। ਡੰਡੀ। ਉਸਨੂੰ ਪਤਾ ਹੀ ਨਾ ਲੱਗਾ ਕਿ ਕਿਹੜੇ ਵੇਲੇ ਬਿੱਲੀ ਆ ਗਈ। ਡੰਡੀ।
ਬਿੱਲੀ ਚਿੰਕੂ ਦੇ ਬਿਲਕੁਲ ਨੇੜੇ ਪਹੁੰਚ ਗਈ ਸੀ। ਡੰਡੀ। ਚਿੰਕੂ ਮੁਬਾਈਲ ਛੱਡ ਕੇ ਫਟਾਫਟ ਭੱਜਾ। ਡੰਡੀ। ਉਸਨੇ ਬੜੀ ਮੁਸ਼ਕਲ ਨਾਲ ਬਿੱਲੀ ਤੋਂ ਆਪਣੀ ਜਾਨ ਬਚਾਈ। ਡੰਡੀ। ਮੇਰਾ ਧਿਆਨ ਮੁਬਾਈਲ ਵਿੱਚ ਸੀ। ਡੰਡੀ। ਇਸ ਕਰਕੇ ਮੈਨੂੰ ਬਿੱਲੀ ਦੀ ਆਮਦ ਦਾ ਪਤਾ ਨਹੀਂ ਲੱਗਾ। ਡੰਡੀ। ਸਾਹੋ-ਸਾਹੀਂ ਹੋਏ ਚਿੰਕੂ ਨੂੰ ਖ਼ਿਆਲ ਆਇਆ। ਡੰਡੀ। ਪਰ ਅਸਲੀਅਤ ਇਹ ਨਹੀਂ ਸੀ। ਡੰਡੀ। ਚਿੰਕੂ ਚੂਹਾ ਅਗਲੇ ਦਿਨ ਮੁਬਾਈਲ ਨਹੀਂ ਵੇਖ ਰਿਹਾ ਸੀ। ਅਗਲੇ ਦਿਨ ਫਿਰ ਉਸਨੂੰ ਬਿੱਲੀ ਦੀ ਆਮਦ ਦਾ ਪਤਾ ਨਾ ਲੱਗਾ। ਡੰਡੀ। ਉਂਜ ਵੀ ਕੁਝ ਦਿਨਾਂ ਤੋਂ ਉਸਦਾ ਸਿਰ ਭਾਰਾ-ਭਾਰਾ ਰਹਿੰਦਾ ਸੀ। ਡੰਡੀ। ਚਿੰਕੂ ਨੇ ਇਹ ਸਾਰਾ ਕੁਝ ਆਪਣੀ ਮਾਂ ਨੂੰ ਦੱਸਿਆ ਤੇ ਮਾਂ ਚਿੰਤਾ ਵਿੱਚ ਡੁੱਬ ਗਈ। ਡੰਡੀ। ਮਾਂ ਚਿੰਕੂ ਨੂੰ ਲੈ ਕੇ ਅੱਖਾਂ ਦੇ ਡਾਕਟਰ ਚਿੜੀ ਕੋਲ ਪਹੁੰਚ ਗਈ। ਡੰਡੀ। ਚਿੜੀ ਡਾਕਟਰ ਨੇ ਚੈੱਕਅਪ ਕਰਕੇ ਚਿੰਕੂ ਦੇ ਐਨਕ ਚੜ੍ਹਾ ਦਿੱਤੀ। ਡੰਡੀ। ਚਿੜੀ ਡਾਕਟਰ ਨੇ ਚਿੰਕੂ ਨੂੰ ਮੁਬਾਈਲ ਨਾ ਵੇਖਣ ਦੀ ਚੇਤਾਵਨੀ ਦੇ ਦਿੱਤੀ ਸੀ। ਡੰਡੀ। ਉਸਨੇ ਚਿੰਕੂ ਨੂੰ ਹਰੀਆਂ ਸਬਜ਼ੀਆਂ, ਸਲਾਦ ਤੇ ਪੌਸ਼ਟਿਕ ਖੁਰਾਕ ਖਾਣ ਦੀ ਸਲਾਹ ਦਿੱਤੀ ਸੀ। ਡੰਡੀ। ਖਾਣ-ਪੀਣ ਦਾ ਖ਼ਿਆਲ ਰੱਖਣ 'ਤੇ ਐਨਕ ਉਤਰ ਜਾਵੇਗੀ। ਡੰਡੀ। ਚਿੜੀ ਡਾਕਟਰ ਨੇ ਆਖਿਆ ਸੀ। ਡੰਡੀ। ਹੁਣ ਚਿੰਕੂ ਖੂਬ ਹਰੀਆਂ ਸਬਜ਼ੀਆਂ, ਸਲਾਦ ਤੇ ਫਲ ਖਾਂਦਾ। ਡੰਡੀ। ਪੌਸ਼ਟਿਕ ਖੁਰਾਕ ਲਈ ਉਸਨੂੰ ਰੋਜ਼ਾਨਾ ਕਈ ਘਰਾਂ ਵਿੱਚ ਫਿਰਨਾ ਪੈਂਦਾ। ਡੰਡੀ। ਚਿੰਕੂ ਫਿਰ ਤੁਰ ਕੇ ਪੌਸ਼ਟਿਕ ਖੁਰਾਕ ਤਾਂ ਲੱਭ ਲੈਂਦਾ ਸੀ, ਪਰ ਉਹ ਹਰ ਵੇਲੇ ਡਰਦਾ ਰਹਿੰਦਾ। ਡੰਡੀ। ਬਿੱਲੀ ਉਸਨੂੰ ਕਿਸੇ ਵੇਲੇ ਵੀ ਦਬੋਚ ਸਕਦੀ ਸੀ। ਡੰਡੀ। ਉਸ ਕੋਲੋਂ ਐਨਕ ਲਾ ਕੇ ਬਹੁਤ ਤੇਜ਼ ਨਹੀਂ ਸੀ ਭੱਜਿਆ ਜਾਂਦਾ। ਡੰਡੀ। ਉਂਜ ਵੀ ਐਨਕ ਵਾਲੇ ਚਿੰਕੂ ਦੀ ਸਭ ਘਰਾਂ ਵਾਲਿਆਂ ਨਾਲ ਪਛਾਣ ਹੋ ਗਈ ਸੀ। ਡੰਡੀ।
ਕੱਲ੍ਹ ਐਨਕ ਵਾਲਾ ਚੂਹਾ ਫਿਰ ਆ ਗਿਆ। ਡੰਡੀ। ਚਿੰਕੂ ਜਿਸ ਘਰ ਵਿੱਚ ਵੀ ਜਾਂਦਾ ਡੰਡੀ। ਚਿੰਕੂ ਨੂੰ ਵੇਖ ਕੇ ਉਸ ਘਰ ਦੇ ਬੱਚੇ ਰੌਲਾ ਪਾ ਦਿੰਦੇ ਡੰਡੀ। ਬੱਚੇ ਦੇ ਪਿੱਛੇ ਪੈ ਜਾਂਦੇ ਤੇ ਚਿੰਕੂ ਨੂੰ ਆਪਣੀ ਜਾਨ ਬਚਾਉਣੀ ਮੁਸ਼ਕਲ ਹੋ ਜਾਂਦੀ ਡੰਡੀ। ਚਿੰਕੂ ਦਾ ਸਾਰਾ ਦਿਨ ਘਚਾਨੀਆਂ ਦੇਣ ਵਿੱਚ ਹੀ ਲੰਘ ਜਾਂਦਾ ਡੰਡੀ। ਹੁਣ ਭੱਜਣ ਵੇਲੇ ਚਿੰਕੂ ਦੀਆਂ ਅੱਖਾਂ ਹੇਠਾਂ ਪਸੀਨਾ ਵੀ ਵਧੇਰੇ ਆਉਂਦਾ ਡੰਡੀ। ਚਿੰਕੂ ਉਸ ਦਿਨ ਦੀ ਉਡੀਕ ਵਿੱਚ ਸੀ ਜਿਸ ਦਿਨ ਉਸਦੀ ਐਨਕ ਉਤਰ ਜਾਵੇਗੀ ਡੰਡੀ। ਰੋਜ਼ਾਨਾ ਪੌਸ਼ਟਿਕ ਖੁਰਾਕ ਖਾਣ ਨਾਲ ਤੇ ਮੁਬਾਈਲ ਨਾ ਵੇਖਣ ਕਾਰਨ ਚਿੰਕੂ ਦੀ ਐਨਕ ਦਾ ਨੰਬਰ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ ਸੀ ਡੰਡੀ।